ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ hamdardtv ਦੇਖ ਰਹੇ ਹੋ ਤੇ ਮੈਂ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ weather ਨਾਲ ਜੁੜੀ ਹੋਈ ਹੈ। weather ਦੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ ਵਿੱਚ, ਵੈਸੇ ਤਾਂ ਪੂਰੇ ਦੇਸ਼ ਦੇ ਵਿੱਚ, ਦਿੱਲੀ ਦੀ ਗੱਲ ਕਰ ਲਈਏ, ਹਰਿਆਣਾ ਦੀ ਗੱਲ ਕਰ ਲਈਏ, ਨੋਇਡਾ ਦੀ ਗੱਲ ਕਰ ਲਈਏ, ਗੁੜਗਾਉਂ ਦੀ ਗੱਲ ਕਰ ਲਈਏ, ਜੋ ਇੱਕ ਲੂ ਵਗ ਰਹੀ ਹੈ ਜਾਂ ਇੱਕ ਤੱਤੀਆਂ ਹਵਾਵਾਂ ਵਗ ਰਹੀਆਂ ਨੇ ਤੇ ਗਰਮੀ ਦਾ ਜਿਹੜਾ ਟੈਂਪਰੇਚਰ ਇਸ ਸਮੇਂ ਵਧਿਆ ਹੋਇਆ ਤੇ ਰਿਕਾਰਡ ਤੋੜ ਗਰਮੀ ਜਿਹੜੀ ਪੈ ਰਹੀ ਹੈ ਖਾਸ ਕਰ ਪੰਜਾਬ ਦੇ ਵਿੱਚ, ਉਸਨੇ ਲੋਕਾਂ ਦਾ ਜੀਣਾ ਬੇਹਾਲ ਕੀਤਾ ਹੋਇਆ। ਜੀ ਹਾਂ, ਬਿਲਕੁਲ, ਜੋ ਇਸ ਸਮੇਂ ਦੇ ਕਹਿ ਲਓ ਵੀ ਸਿਚੁਏਸ਼ਨਸ ਬਣੀ ਹੋਈਆਂ ਗਰਮੀ ਨੂੰ ਲੈ ਕੇ, ਉਹ ਬੜੀਆਂ ਮਾੜੀਆਂ ਨੇ, ਕਿਉਂਕਿ ਤੱਤੀ ਲੋ ਹੈ ਜਿਹੜੀ ਉਹ ਵਗ ਰਹੀ ਹੈ, ਜਿਹਦੇ ਨਾਲ ਜਨਜੀਵਨ ਹੈ ਜਿਹੜਾ ਉਹ ਇਨਸਾਨਾਂ ਦਾ ਤਾਂ ਪ੍ਰਭਾਵਿਤ ਹੋ ਹੀ ਰਿਹਾ, ਪੰਛੀਆਂ ਜਾਨਵਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਵੀ ਜਿਹੜਾ ਕਹਿ ਲਓ ਵੱਡੇ ਪੱਧਰ ਤੇ ਹੈ ਜਿਹੜਾ ਗਰਮੀ ਨੂੰ ਬਰਦਾਸ਼ਤ ਕਰਨਾ ਬਹੁਤ ਮੁਸ਼ਕਿਲ ਹੋਇਆ ਹੋਇਆ। ਸੋ ਇਹਦੇ ਵਿੱਚ ਇੱਕ ਹੁਣ ਰਾਹਤ ਵਾਲੀ ਖਬਰ ਆ ਜਿਹੜੀ ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਮੌਨਸੂਨ ਮੌਨਸੂਨ ਦਾ ਇੰਤਜ਼ਾਰ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਇੰਤਜ਼ਾਰ ਵੱਡੇ ਲੰਮੇ ਸਮੇਂ ਤੋਂ ਰਹਿੰਦਾ, ਕਿਉਂਕਿ ਗਰਮੀ ਦੇ ਦਿਨਾਂ ਦੇ ਵਿੱਚ ਜਦੋਂ ਮੀਂਹ ਪੈ ਜਾਵੇ ਤੇ ਰਾਹਤ ਮਿਲ ਜਾਵੇ ਜਿਹੜੀ ਉਹ ਗਰਮੀ ਦੇ ਵਿੱਚੋਂ ਤੇ ਇੱਕ ਲੂ ਤੋਂ ਜਿਹੜੀ ਰਾਹਤ ਮਿਲ ਜਾਵੇ, ਇਸ ਤੋਂ ਵਧੀਆ ਹੋਰ ਕੀ ਹੋ ਸਕਦਾ। ਸੋ ਥੋੜ੍ਹਾ ਜਿਹਾ ਵੇਟ ਕਰਨਾ ਪਊਗਾ, ਪਰ ਪੰਜਾਬ ਦੇ ਵਿੱਚ ਜਲਦ ਹੀ ਜਿਹੜਾ ਮੌਨਸੂਨ ਦਾ ਆਗਾਜ਼ ਹੋਣ ਜਾ ਰਿਹਾ। ਪੱਛਮੀ ਹਿੰਦ ਮਹਾਸਾਗਰ ਤੋਂ ਜਿਹੜੀਆਂ ਇੱਕ ਹਵਾਵਾਂ ਚੱਲ ਕੇ ਪੂਰੇ ਦੇਸ਼ ਨੂੰ ਚਾਰ ਮਹੀਨਿਆਂ ਦੇ ਵਿੱਚ ਕਵਰ ਕਰਦੀਆਂ ਨੇ, ਤਾਂ ਉਹ ਪੰਜਾਬ ਦੇ ਵਿੱਚ ਵੀ ਜਲਦ ਹੀ ਐਂਟਰ ਹੋਣਗੀਆਂ। ਤਾਂ ਉਹਦੇ ਨਾਲ ਜਿਹੜਾ ਮੀਂਹ ਪੈਣ ਦੇ ਨਾਲ ਪੰਜਾਬ ਦੇ ਲੋਕਾਂ ਦਾ ਜਿਹੜਾ ਹੁਣ ਬੁਰਾ ਹਾਲ ਹੋਇਆ ਹੋਇਆ, ਕਿਉਂਕਿ ਇਸ ਸਮੇਂ ਜਿਹੜੀ ਗਰਮੀ ਪੈ ਰਹੀ ਹੈ ਉਹ ਰਿਕਾਰਡ ਤੋੜ ਗਰਮੀ ਪੈ ਰਹੀ ਹੈ। ਵੈਸੇ ਜੇ ਕੁਝ ਬੀਤੇ ਸਮੇਂ ਪਿੱਛੇ ਪਿਛਲੇ ਕੁਝ ਸਾਲਾਂ ਦੀ ਗੱਲ ਕਰੀਏ ਤਾਂ ਮਈ ਦੇ ਵਿੱਚ ਇਹ ਹਾਲ ਨਹੀਂ ਹੁੰਦਾ ਸੀ, ਇਹ ਹਾਲ ਹੁੰਦਾ ਸੀਗਾ ਜੂਨ ਦੇ ਵਿੱਚ ਜਾ ਕੇ ਜਾਂ ਜੁਲਾਈ ਦੇ ਵਿੱਚ। ਪਰ ਇਹ ਗਲੋਬਲ ਵਾਰਮਿੰਗ ਕਹਿ ਲਓ ਜਾਂ ਇਨਸਾਨਾਂ ਦੀਆਂ ਕੀਤੀਆਂ ਗਲਤੀਆਂ ਕਹਿ ਲਓ, ਜੋ ਆਪਾਂ ਦਰਖਤ ਵੱਢ ਰਹੇ ਹਾਂ, ਏਸੀਜ਼, ਪੋਲਿਊਸ਼ਨ ਤੇ ਹੋਰ ਚੀਜ਼ਾਂ ਨੇ, ਸੋ ਉਹਦੇ ਹੀ ਸਿੱਟੇ ਨੇ ਜਿਹੜੇ ਉਹ ਇਨਸਾਨਾਂ ਨੂੰ ਭੁਗਤਣੇ ਪੈ ਰਹੇ ਨੇ। ਪਰ ਛੇਤੀ ਹੀ ਲੋਕਾਂ ਨੂੰ ਰਾਹਤ ਮਿਲੂਗੀ ਤੇ ਮੌਨਸੂਨ ਦਾ ਜਿਹੜਾ ਆਗਾਜ਼ ਹੈ ਉਹ ਜਲਦ ਹੀ ਲੋਕਾਂ ਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਜੋ ਸਾਨੂੰ ਅਪਡੇਟ ਮਿਲੀ ਹੈ ਉਹਦੇ ਵਿੱਚ ਇਹ ਗੱਲ ਪਤਾ ਲੱਗੀ ਹੈ ਵੀ ਇਕੱਤੀ ਤਰੀਕ ਤੱਕ, ਇਕੱਤੀ ਮਈ ਤੱਕ ਜਿਹੜੇ ਮੌਨਸੂਨ ਕੇਰਲਾ ਪਹੁੰਚ ਜੂਗਾ। ਕੇਰਲਾ ਜਿਹੜੇ ਆ ਮੀਂਹ ਪੈਣ ਦੇ ਆਸਾਰ ਪੂਰੇ ਦੱਸੇ ਜਾ ਰਹੇ ਨੇ। ਉਸ ਤੋਂ ਬਾਅਦ ਅਠਾਰਾਂ, ਉੱਨੀ, ਵੀਹ, ਪੱਚੀ ਤੱਕ ਜਿਹੜਾ ਪੰਜਾਬ ਨੂੰ ਪੂਰਾ ਕਵਰ ਕਰ ਲਿਆ ਜਾਊਗਾ। ਸੋ ਥੋੜ੍ਹੇ ਦਿਨ ਨੇ, ਬੜੇ ਸਬਰ ਦੇ ਨਾਲ ਥੋੜ੍ਹੇ ਦਿਨ ਕੱਟਣੇ ਪੈਣੇ ਨੇ ਤੇ ਆਪਣੇ ਬਜ਼ੁਰਗਾਂ ਦਾ, ਬੱਚਿਆਂ ਦਾ ਖਾਸ ਕਰਕੇ ਬੇਹੱਦ ਧਿਆਨ ਰੱਖਣਾ ਜ਼ਰੂਰੀ ਹੈ, ਕਿਉਂਕਿ ਗਰਮੀ ਦੇ ਵਿੱਚ ਤੁਹਾਡੀ ਸਿਹਤ ਆ, ਜਿਹੜੀਆਂ ਸਿਹਤ ਸੰਬੰਧੀ ਸਮੱਸਿਆਵਾਂ ਨੇ ਉਹ ਵੱਡੇ ਪੱਧਰ ਤੇ ਖੜੀਆਂ ਹੋ ਜਾਂਦੀਆਂ ਨੇ। ਸੋ ਦਰਸ਼ਕਾਂ ਨੂੰ ਅਸੀਂ ਵੀ ਅਪੀਲ ਕਰਾਂਗੇ ਤੁਸੀਂ ਸਾਨੂੰ ਦੇਖ ਰਹੇ ਹੋ, ਸੁਣ ਰਹੇ ਹੋ, ਤਾਂ ਗਰਮੀ ਦੇ ਰਿਲੇਟਡ ਤੁਸੀਂ ਵੀ ਆਪਣੀ ਰਾਏ ਸਾ ਕਮੈਂਟਾਂ ਦੇ ਜ਼ਰੀਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤੇ ਅਸੀਂ ਅਪੀਲ ਇਹ ਵੀ ਕਰਾਂਗੇ ਦਰਸ਼ਕਾਂ ਨੂੰ ਵੀ ਵੱਧ ਤੋਂ ਵੱਧ ਪਾਣੀ ਪੀਓ, ਛਾਂ 'ਚ ਰਹੋ ਤੇ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜੇ ਕੋਈ ਬਹੁਤ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲੋ, ਕਿਉਂਕਿ ਮੌਸਮ ਵੱਲੋਂ ਜਿਹੜੀ ਅਪਡੇਟ ਸਾਂਝੀ ਕੀਤੀ ਹੋਈ ਹੈ, ਕਿਉਂਕਿ ਰਿਕਾਰਡ ਤੋੜ ਗਰਮੀ ਹੈ ਜਿਹੜੀ ਉਹ ਪੈ ਰਹੀ ਹੈ। ਸਾਡੇ ਸਹਿਯੋਗੀ ਪਟਿਆਲਾ ਤੋਂ ਰਣਦੀਪ ਸਿੰਘ ਹੋਣੀ ਸਾਡੇ ਨਾਲ ਜੁੜ ਗਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਰਣਦੀਪ ਜੀ, ਆਵਾਜ਼ ਆ ਰਹੀ ਹੈ? ਰਣਦੀਪ ਜੀ?
ਹਾਂ ਜੀ ਜੀ
ਜੀ ਜੀ, ਰਿਕਾਰਡ ਤੋੜ ਗਰਮੀ ਪੈ ਰਹੀ ਹੈ, ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਪਾਣੀ ਪੀ ਪੀ ਕੇ।
ਜੀ ਸਰ ਜੀ।
ਤੇ ਪਟਿਆਲਾ ਦੇ ਵਿੱਚ ਤੁਸੀਂ ਗਰਾਊਂਡ ਦੇ ਉੱਪਰ ਫਿਰਦੇ ਹੋ, ਲੋਕਾਂ ਨੂੰ ਮਿਲਦੇ ਹੋ, ਤੇ ਕੀ ਹਾਲਾਤ ਨੇ ਇਸ ਸਮੇਂ ਗਰਮੀ ਦੇ ਪਟਿਆਲਾ ਦੇ ਵਿੱਚ?
ਹਾਂਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਪਿਛਲੇ ਦੋ ਦਿਨ ਤੋਂ ਲੈ ਕੇ ਲਗਾਤਾਰ ਦੇਖਿਆ ਜਾਵੇ ਤਾਂ ਜਿਹੜਾ ਪਾਰਾ ਹੈਗਾ ਉਹ ਪੰਤਾਲੀ ਡਿਗਰੀ ਪਾਰ ਕਰ ਚੁੱਕਿਆ ਹੈਗਾ।
ਜੀ।
ਔਰ ਸੜਕਾਂ ਦੇ ਉੱਤੇ ਵੀ ਦੇਖਦੇ ਹਾਂ ਆਪਾਂ ਕਿ ਇੱਕਾ ਦੁੱਕਾ ਲੋਕ ਹੀ ਦਿਖਦੇ ਨੇ, ਜਿਨ੍ਹਾਂ ਨੂੰ ਕੋਈ ਬਹੁਤ ਜ਼ਿਆਦਾ ਜ਼ਰੂਰੀ ਕੰਮ ਹੁੰਦਾ, ਉਹੀ ਰੋਡ ਦੇ ਉੱਤੇ ਨਜ਼ਰ ਆਉਂਦੇ ਆ, ਬਾਜ਼ਾਰ ਜਿਹੜੇ ਨੇ ਉਹ ਖਾਲੀ ਪਏ ਨੇ।
ਜੀ ਜੀ
ਕਿਉਂਕਿ ਲਗਾਤਾਰ ਦੋ ਦਿਨ ਤੋਂ ਪਿਛਲੇ ਜਿਹੜੀ ਗਰਮੀ ਹੈਗੀ ਆ ਉਹ ਵਧਣ ਦੇ ਕਾਰਨ ਜਿਹੜਾ ਹੈਗਾ ਲਗਾਤਾਰ ਸੋਸ਼ਲ ਮੀਡੀਆ ਦੇ ਵੱਲੋਂ ਵੀ ਬਾਰ-ਬਾਰ ਇੱਕੋ ਹੀ ਅਪੀਲ ਕੀਤੀ ਜਾ ਰਹੀ ਹੈ, ਕੋਈ ਜ਼ਰੂਰੀ ਕੰਮ ਹੈਗਾ ਤਾਂ ਹੀ ਬਾਹਰ ਨਿਕਲੋ, ਅਦਰਵਾਈਜ਼ ਜਿਹੜਾ ਹੈਗਾ ਉਹ ਬਾਹਰ ਨਾ ਨਿਕਲੋ। ਤਾਂ ਲੋਕ ਵੀ ਇਸ ਚੀਜ਼ ਨੂੰ ਦੇਖਦੇ, ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਹੈਗੀਆਂ, ਤਾਂ ਦੂਸਰੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਜਿਹੜੀ ਅਪੀਲ ਕੀਤੀ ਜਾ ਰਹੀ ਹੈ।
ਜੀ
ਔਰ ਇਹ ਵੀ ਦੱਸਣ ਦੀ ਗੱਲ ਹੋਊਗੀ, ਜਿਹੜੇ
ਜੀ
ਲੋਕ ਨੇ ਵੇਲੇ ਸਿਰਫ ਸ਼ਾਮ ਨੂੰ ਹੀ ਬਾਹਰ ਨਿਕਲਦੇ ਨੇ ਦਸ ਵਜੇ ਤੋਂ ਪਹਿਲਾਂ ਪਹਿਲਾਂ।
ਜੀ। ਥੋੜ੍ਹੇ ਜਿਹੇ ਟੈਕਨੀਕਲ ਇਸ਼ੂ ਕਰਕੇ ਮੈਨੂੰ ਲੱਗਦਾ ਨੈਟਵਰਕ ਦੀ ਪ੍ਰੋਬਲਮ ਹੈ, ਉਹਨਾਂ ਦੀ ਆਵਾਜ਼ ਆ ਜਿਹੜੀ ਉਹ ਕੱਟੀ ਜਾ ਰਹੀ ਹੈ। ਰਣਦੀਪ ਜੀ, ਆਵਾਜ਼ ਆ ਰਹੀ ਹੈ? ਚਲੋ ਆਪਾਂ ਕੰਟੀਨਿਊ ਕਰਦੇ ਹਾਂ ਜੀ। ਅਸੀਂ ਵੀ ਦਰਸ਼ਕਾਂ ਨੂੰ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਪਾਣੀ ਪੀਓ, ਉਸ ਤੋਂ ਬਾਅਦ ਨਿੰਬੂ ਪਾਣੀ ਹੋ ਗਿਆ, ਤੇ ਬੱਚਿਆਂ ਦਾ ਖਾਸ ਕਰਕੇ ਬਜ਼ੁਰਗਾਂ ਦਾ ਧਿਆਨ ਰੱਖੋ, ਇੱਕ ਗੂੰਦ ਕਤੀਰਾ ਆਉਂਦਾ ਉਹ ਪੀਓ ਤਾਂ ਜੋ ਗਰਮੀ ਜਿਹੜੀ ਲੋ ਹੈ ਉਹਦੇ ਤੋਂ ਬਚਿਆ ਜਾਵੇ। ਵੈਸੇ ਤਾਂ ਕਈ ਜਿਹੜੇ ਡਾਕਟਰੀ ਮਾਹਰ ਨੇ ਉਹ ਵੀ ਕਹਿੰਦੇ ਨੇ ਵੀ ਸਲਾਦ ਦੇ ਵਿੱਚ ਪਿਆਜ਼ ਖਾਓਗੇ ਤਾਂ ਵੀ ਤੁਹਾਡੀ ਜਿਹੜਾ ਲੋ ਤੋਂ ਤੁਸੀਂ ਬਚ ਸਕਦੇ ਹੋ, ਕਿਉਂਕਿ ਵੱਡੇ ਪੱਧਰ ਤੇ ਜਿਹੜੀ ਕਹਿ ਲਓ ਵੀ ਰਿਕਾਰਡ ਤੋੜ ਇਸ ਸਮੇਂ ਜਿਹੜੀ ਗਰਮੀ ਪੈ ਰਹੀ ਆ ਉਹ ਬੇਹੱਦ ਖਤਰਨਾਕ ਸਾਬਿਤ ਹੋ ਸਕਦੀ ਹੈ। ਹੁਣ ਦੇਖੋ ਇਹਦੇ ਵਿੱਚ ਗਲੋਬਲ ਵਾਰਮਿੰਗ ਦਾ ਕਸੂਰ ਲਾ ਲਓ, ਇਨਸਾਨ ਦਾ ਕਸੂਰ ਲਾ ਲਓ, ਵੀ ਦਰਖਤ ਆਲੇ ਦੁਆਲੇ ਜੇ ਆਪਾਂ ਝਾਤੀ ਮਾਰੀਏ ਤਾਂ ਵੱਢ ਦਿੱਤੇ ਗਏ ਨੇ, ਵੱਡੇ ਪੱਧਰ ਤੇ ਸੜਕਾਂ ਬਣਾ ਦਿੱਤੀਆਂ ਨੇ, ਰਿਹਾਇਸ਼ੀ ਕਲੋਨੀਆਂ ਬਣਾ ਦਿੱਤੀਆਂ ਨੇ, ਤਾਂ ਉਹਦੇ ਕਰਕੇ ਜਿਹੜਾ ਇਹ ਟੈਂਪਰੇਚਰ ਹੈ ਜ਼ਿਆਦਾ ਜਿਹੜਾ ਵੱਧ ਰਿਹਾ। ਤੇ ਇਸ ਵਾਰ ਜਿਹੜੀ ਗਰਮੀ ਆ ਉਹ ਰਿਕਾਰਡ ਤੋੜ ਪੈ ਰਹੀ ਹੈ, ਪੰਤਾਲੀ ਅੜਤਾਲੀ ਤੱਕ ਜਿਹੜਾ ਮਾਹਰਾਂ ਵੱਲੋਂ ਦੱਸਿਆ ਗਿਆ ਵੀ ਟੈਂਪਰੇਚਰ ਹੈ ਉਹ ਵੱਧ ਸਕਦਾ। ਪਰ ਮੌਨਸੂਨ ਇੱਕ ਵੱਡੀ ਰਾਹਤ ਆ ਜਿਹੜੀ ਉਹ ਪੰਜਾਬੀਆਂ ਲਈ ਬਣ ਕੇ ਆਊਗਾ। ਸੋ ਥੋੜ੍ਹਾ ਇੰਤਜ਼ਾਰ ਕਰਨਾ ਪੈਣਾ, ਵੇਟ ਕਰਨਾ ਪੈਣਾ। ਇਕੱਤੀ ਮਈ ਤੱਕ ਕੇਰਲ, ਉਸ ਤੋਂ ਬਾਅਦ ਪੱਚੀ ਤੱਕ, ਪੱਚੀ ਜੂਨ ਤੱਕ ਅਠਾਰਾਂ ਉੱਨੀ ਤੋਂ ਸਟਾਰਟ ਹੋ ਕੇ ਦੋ ਤਿੰਨ ਦਿਨ ਉੱਪਰ ਥੱਲੇ ਹੋ ਸਕਦੇ ਨੇ, ਪਰ ਪੱਚੀ ਤੱਕ ਜਿਹੜਾ ਪੂਰਾ ਪੰਜਾਬ ਹੈ ਮੌਨਸੂਨ ਵੱਲੋਂ ਉਹ ਕਵਰ ਕਰ ਲਿਆ ਜਾਊਗਾ। ਹਿੰਦ ਮਹਾਸਾਗਰ ਤੋਂ ਜਿਹੜੀਆਂ ਇਹ ਹਵਾਵਾਂ ਆਉਂਦੀਆਂ ਨੇ ਜਿਹਦੇ ਨਾਲ ਬੱਦਲਵਾਈ ਨਾਲ ਆਉਂਦੀ ਹੈ, ਤੇ ਉਸ ਤੋਂ ਬਾਅਦ ਵੱਡੇ ਪੱਧਰ ਤੇ ਜਿਹੜਾ ਪੂਰੇ ਦੇਸ਼ ਭਰ ਦੇ ਵਿੱਚ ਮੀਂਹ ਪੈਂਦਾ, ਤੇ ਪੰਜਾਬ ਦੇ ਲੋਕ ਮੌਨਸੂਨ ਦਾ ਖਾਸ ਤੌਰ ਤੇ ਇੰਤਜ਼ਾਰ ਕਰਦੇ ਨੇ।
ਥੋੜ੍ਹੀ ਜਿਹੀ ਵੇਟ ਕਰਨੀ ਪੈਣੀ ਆ, ਸਬਰ ਕਰਨਾ ਪੈਣਾ, ਜਲਦ ਹੀ ਜਿਹੜੀ ਰਾਹਤ ਹੈ ਉਹ ਇਸ ਗਰਮੀ ਤੋਂ ਮਿਲੂਗੀ। ਪਰ ਦਰਸ਼ਕਾਂ ਨੂੰ ਫੇਰ ਅਪੀਲ ਕਰਾਂਗੇ ਵੀ ਤੁਸੀਂ ਜੇ ਕੋਈ ਜ਼ਰੂਰੀ ਕੰਮ ਹੈ ਤਾਂ ਫੇਰ ਤੁਸੀਂ ਘਰ ਤੋਂ ਬਾਹਰ ਨਿਕਲੋ, ਨਹੀਂ ਆਪਣੇ ਕੰਮ ਸਵੇਰੇ ਅਰਲੀ ਮਾਰਨਿੰਗ ਤੇ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਨੇ ਜਿਹੜੇ ਉਹ ਨਿਬੇੜੋ, ਤਾਂ ਜੋ ਇਸ ਤੱਤੀਆਂ ਹਵਾਵਾਂ ਤੋਂ ਬਚਿਆ ਜਾ ਸਕੇ। ਸੁਖਵਿੰਦਰ ਸਿੰਘ ਜਲੰਧਰ ਤੋਂ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਗਏ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੁਖਵਿੰਦਰ ਜੀ, ਆਵਾਜ਼ ਆ ਰਹੀ ਹੈ? ਸੁਖਵਿੰਦਰ ਜੀ,
ਬਿਲਕੁਲ ਬਿਲਕੁਲ ਜੀ।
Punjab ਦੇ ਵਿੱਚ ਇਸ ਸਮੇਂ ਰਿਕਾਰਡ ਤੋੜ ਗਰਮੀ ਪੈ ਰਹੀ ਹੈ ਤੇ ਮਾਨਸੂਨ ਦਾ ਆਗਾਜ਼ ਵੀ ਇੱਕ ਵੱਡੀ ਰਾਹਤ ਲੋਕਾਂ ਨੂੰ ਮਿਲਣ ਜਾ ਰਹੀ ਹੈ, ਤੇ ਕੀ ਹਾਲਾਤ ਨੇ ਇਸ ਸਮੇਂ, ਤੁਸੀਂ ਗਰਾਊਂਡ ਦੇ ਵਿੱਚ ਉੱਪਰ ਲੋਕਾਂ ਨੂੰ ਮਿਲਦੇ ਹੋ?
ਦੇਖੋ ਕਵਲ, ਗਰਾਊਂਡ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਲਗਭਗ ਸਵੇਰ ਦੇ ਦਸ ਵਜੇ ਦਾ ਟਾਈਮ ਹੈਗਾ ਔਰ ਹੁਣ ਪੈਂਤੀ ਡਿਗਰੀ ਟੈਂਪਰੇਚਰ ਇਸ ਸਮੇਂ, ਲੂ ਜਿਹੜੀ ਹੈ ਉਹ ਪੂਰੀ ਚੱਲ ਰਹੀ ਹੈ।
ਜੀ
ਔਰ ਇਸ ਤੋਂ ਪਹਿਲਾਂ ਜੇ ਕੱਲ ਦੀ ਗੱਲ ਕੀਤੀ ਜਾਵੇ ਤਾਂ ਚੁਤਾਲੀ ਡਿਗਰੀ ਟੈਂਪਰੇਚਰ ਸੀਗਾ।
ਜੀ
ਔਰ ਜਿਹੜੀ ਸਭ ਤੋਂ ਖਤਰਨਾਕ ਗੱਲ ਹੈ ਕਿ ਇਸ ਹਫਤੇ ਦੇ ਵਿੱਚ ਅੜਤਾਲੀ ਡਿਗਰੀ ਤੱਕ ਟੈਂਪਰੇਚਰ ਜਾਣ ਦਾ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਖਦਸ਼ਾ ਜਿਹੜਾ ਉਹ
ਜਤਾਇਆ ਗਿਆ। ਜੀ
ਜ਼ਾਹਰ ਕੀਤਾ ਗਿਆ। ਤਾਂ ਸੁਭਾਵਿਕ ਤੌਰ ਦੇ ਉੱਤੇ ਗਰਾਊਂਡ ਦੇ ਕਾਰਨ ਕੱਲ ਪੰਜਾਬ ਸਰਕਾਰ ਦੇ ਵੱਲੋਂ
ਜੀ
ਉਹ
ਕੋਈ ਇੰਟਰਨੈਟ ਦੀ, ਸੁਖਵਿੰਦਰ ਜੀ ਥੋੜਾ ਜਿਹਾ ਨੈਟਵਰਕ ਦੇ ਵਿੱਚ ਆ ਕੇ ਜੇ ਗੱਲ ਕਰੋਗੇ ਤਾਂ।
ਗਈਆਂ ਨੇ, ਐਡਵਾਂਸ ਦਸ ਦਿਨ ਜਿਹੜੇ ਸਕੂਲ ਨੂੰ ਬੰਦ ਕਰ ਦਿੱਤੇ ਗਏ ਨੇ।
ਜੀ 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 ਤੁਹਾਡੀ ਆਵਾਜ਼ ਘੱਟ ਰਹੀ ਸੀ।
ਤਾਂ ਗਰਮੀ ਦੇ ਕਾਰਨ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਉਹ ਲਗਾਤਾਰ ਵਧਦੀ ਜਾ ਰਹੀ ਹੈ ਔਰ ਆਉਣ ਵਾਲੇ ਦਿਨਾਂ ਜਿਹੜੀ ਹੈ ਉਹ ਹਾਲਾਤ ਜਿਹੜੇ ਬੱਤਰ ਹੋ ਸਕਦੇ ਨੇ।
ਜੀ। ਕੋਈ ਨੈਟਵਰਕ ਦਾ ਇਸ਼ੂ ਲੱਗਦਾ, ਸੁਖਵਿੰਦਰ ਜੀ ਵੀ ਵੀ ਆਵਾਜ਼ ਹੈ ਜਿਹੜੀ ਉਹ ਵਿੱਚ ਕੱਟੀ ਜਾ ਰਹੀ ਹੈ। ਸੁਖਵਿੰਦਰ ਜੀ, ਤੁਸੀਂ ਥੋੜਾ ਜਿਹਾ ਨੈਟਵਰਕ ਦੇ ਵਿੱਚ ਆ ਜਾਓ, ਤੁਹਾਡੀ ਆਵਾਜ਼ ਕੱਟੀ ਜਾ ਰਹੀ ਹੈ।
ਵਿਸ਼ਾ ਹੈ ਕਿ ਲੋਕ ਵੋਟ ਪਾਉਣ ਦੇ ਲਈ ਬਾਹਰ ਨਿਕਲਣਗੇ।
ਜੀ
ਜੀ ਜੀ
ਹਾਂਜੀ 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 ਤੁਸੀਂ ਗੱਲ ਪੂਰੀ ਕਰੋ ਆਪਣੀ, ਤੁਹਾਡੀ ਆਵਾਜ਼ ਕੱਟੀ ਗਈ ਸੀ।
ਬਿਲਕੁਲ। ਤਾਂ ਕਮਲ, ਉਹੀ ਗੱਲ ਹੈ ਕਿ ਜਿੰਨੇ ਲਗਾਤਾਰ ਮੀਂਹ ਦਾ ਕੋਈ ਅਜੇ ਤੱਕ ਪਾਸਿਓਂ ਸਕੋਪ ਨਜ਼ਰ ਨਹੀਂ ਆ ਰਿਹਾ, ਤਾਂ ਅਜਿਹੇ ਗਰਮੀ ਜਿਹੜੀ ਹੈ ਉਹ ਇਸ ਸਮੇਂ ਪੂਰੀ ਸਿਖਰ ਦੇ ਉੱਤੇ। ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਇਸ ਵਾਰ ਤਰਾਸਦੀ ਜਿਹੜੀ ਦੇਖਣ ਨੂੰ ਮਿਲੀ ਹੈ ਕਿ ਅੱਗਾਂ ਬਹੁਤ ਲਾਈਆਂ ਗਈਆਂ ਨੇ ਖੇਤਾਂ ਦੇ ਵਿੱਚ, ਰਹਿੰਦ ਖੂੰਹਦ ਨੂੰ ਅੱਗ ਬਹੁਤ ਜ਼ਿਆਦਾ ਲਗਾਈ ਗਈ ਹੈ।
ਜੀ।
ਸੁਭਾਵਿਕ ਤੌਰ ਤੇ ਉਹਦੇ ਨਾਲ ਵੀ ਟੈਂਪਰੇਚਰ ਦੇ ਵਿੱਚ ਜਿਹੜਾ ਵਾਧਾ ਹੋਇਆ, ਉਹਦੇ ਨਾਲ ਵੀ ਗਰਮੀ ਦੇ ਵਧਣ ਦੇ ਵਿੱਚ ਮੈਨੂੰ ਲੱਗਦਾ ਉਹ ਵੀ ਇੱਕ ਵੱਡਾ ਕਾਰਨ ਰਿਹਾ ਹੋਵੇਗਾ।
ਜੀ।
ਤਾਂ ਚੁਤਾਲੀ ਡਿਗਰੀ ਟੈਂਪਰੇਚਰ ਰੋਜ਼ ਦਾ ਜਿਹੜਾ ਮਾਪਿਆ ਜਾ ਰਿਹਾ ਔਰ ਇਸ ਹਫਤੇ ਦੇ ਵਿੱਚ ਅੜਤਾਲੀ ਡਿਗਰੀ ਤੱਕ ਟੈਂਪਰੇਚਰ ਜਾਣਾ, ਤਾਂ ਅਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੇ ਲੋਕ ਮਜ਼ਦੂਰੀ ਕਰਨ ਵਾਲੇ ਨੇ, ਜਿਹੜੇ ਲੋਕ ਰੇਹੜੀਆਂ ਫੜੀਆਂ ਦੇ ਉੱਤੇ ਕੰਮ ਕਾਰ ਕਰਦੇ ਨੇ, ਜਿਹੜੇ ਲੋਕ ਘਰਾਂ ਤੋਂ ਬਾਹਰ ਜਾਂਦੇ ਨੇ, ਦਫ਼ਤਰ ਵਾਲਾ ਬੰਦਾ ਤਾਂ ਦਫ਼ਤਰ ਦੇ ਵਿੱਚ ਜਾ ਕੇ ਬਹਿ ਜਾਂਦਾ, ਪਰ ਜਿਹੜੇ ਗਰਾਊਂਡ ਦੇ ਉੱਤੇ ਜਿਨ੍ਹਾਂ ਦਾ ਕੰਮ ਕਰਕੇ ਜਿਨ੍ਹਾਂ ਦੀ ਰੋਟੀ ਸ਼ਾਮ ਨੂੰ ਜਿਹੜੀ ਆ ਉਹ ਬਾਹਰ ਨਿਕਲ ਕੇ, ਘਰੋਂ ਬਾਹਰ ਨਿਕਲ ਕੇ ਸੜਕਾਂ ਤੇ ਬੈਠ ਕੇ ਰੋਟੀ ਮਿਲਣੀ ਹੈ, ਤਾਂ ਉਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹ ਉਹਨਾਂ ਦੀ ਜ਼ਿੰਦਗੀ ਇਸ ਸਮੇਂ ਕਿੰਨੇ ਖਤਰੇ ਦੇ ਵਿੱਚ ਹੈ।
ਜੀ
ਹਾਲਾਂਕਿ ਜਿਹੜੇ ਮਾਹਰ ਡਾਕਟਰ ਨੇ ਉਹਨਾਂ ਦੇ ਵੱਲੋਂ ਵੀ ਇਸ ਗੱਲ ਦੀ ਚੇਤਾਵਨੀ ਦਿੱਤੀ ਗਈ ਹੈ ਕਿ ਬਜ਼ੁਰਗ, ਬੱਚੇ ਔਰ ਜੇ ਖਾਸ ਤੌਰ ਦੇ ਉੱਤੇ ਪ੍ਰੈਗਨੈਂਟ ਲੇਡੀਜ਼ ਜਿਹੜੀਆਂ ਹੈਗੀਆਂ ਨੇ ਉਹ ਘਰਾਂ ਤੋਂ ਬਾਹਰ ਨਾ ਨਿਕਲਣ, ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਵੀ ਜਿਹੜਾ ਨੁਕਸਾਨ ਹੈ ਗਰਮੀ ਦੇ ਕਰਕੇ ਉਹਨਾਂ ਨੂੰ ਨਾ ਹੋਵੇ। ਤਾਂ ਗਰਮੀ ਸਿਖਰ ਦੇ ਉੱਤੇ ਹੈ ਔਰ ਵੱਡਾ ਅਸਰ ਜਿਹੜਾ ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ
ਜੀ। ਤੇ ਮਾਨਸੂਨ ਦਾ ਆਗਾਜ਼ ਵੀ ਜਿਹੜੀ ਅਪਡੇਟ ਆ ਉਹ ਸਾਹਮਣੇ ਆਈ, ਉਹ ਕਹਿੰਦੇ ਉੱਨੀ ਤੋਂ ਲੈ ਕੇ ਪੱਚੀ ਤੱਕ, ਜੀ ਜੀ ਉੱਨੀ ਤੋਂ ਲੈ ਕੇ ਪੱਚੀ ਤੱਕ ਜਿਹੜਾ ਪੰਜਾਬ ਦੇ ਵਿੱਚ ਮਾਨਸੂਨ ਦਾ ਆਗਾਜ਼ ਹੋ ਹੋ ਸਕਦਾ।
ਡਿਗਰੀ ਦਾ ਅੱਜ।
ਪੰਜਾਬ ਪੂਰਾ ਕਵਰ ਹੈ ਜਿਹੜਾ ਪੱਚੀ ਤਰੀਕ ਤੱਕ ਕਰ ਦਿੱਤਾ ਜਾਊਗਾ। ਥੋੜ੍ਹੀ ਜਿਹੀ ਵੇਟ ਕਰਨੀ ਪੈਣੀ ਹੈ ਲੋਕਾਂ ਨੂੰ, ਰਾਹਤ ਮਿਲ ਸਕਦੀ ਹੈ ਹੁਣ, ਕਿਉਂਕਿ ਮਾਨਸੂਨ ਥੋੜ੍ਹੇ ਦਿਨ ਵੀਹ ਕੁ ਦਿਨ ਦਾ ਆਪਾਂ ਵਕਫਾ ਕਹਿ ਸਕਦੇ ਹਾਂ ਜਿਹੜਾ।
ਦੇਖੋ ਦੇਖੋ
ਜੀ। ਸੋ ਕੋਈ ਟੈਕਨੀਕਲ ਇਸ਼ੂ ਹੋਣ ਕਰਕੇ ਜਿਹੜੀ ਗੱਲਬਾਤ ਆ ਸਾਡੇ ਸਹਿਯੋਗੀ ਰਿਪੋਰਟਰ ਨਾਲ ਨਹੀਂ ਹੋ ਸਕੀ, ਪਰ ਉਹਨਾਂ ਨੇ ਗੱਲ ਬਿਲਕੁਲ ਦਰੁਸਤ ਕਹੀ ਹੈ ਵੀ ਜਿਹੜਾ ਟੈਂਪਰੇਚਰ ਮੈਕਸੀਮਮ ਹੈ ਉਹ ਅੜਤਾਲੀ ਡਿਗਰੀ ਤੱਕ ਹੈ ਜਿਹੜਾ ਉਹ ਦਰਜ ਕੀਤਾ ਗਿਆ, ਸੋ ਜੋ ਕਿ ਲੋਕਾਂ ਲਈ ਬੇਹੱਦ ਖਤਰਨਾਕ ਹੈ। ਤੇ ਬਾਰ-ਬਾਰ ਸਰਕਾਰਾਂ ਵੀ ਇਹੀ ਅਪੀਲ ਕਰ ਰਹੀਆਂ ਨੇ ਵੀ ਬਹੁਤ ਜ਼ਰੂਰੀ ਕੰਮ ਹੋਣ ਦੇ ਕਰਕੇ ਹੀ ਤੁਸੀਂ ਘਰੋਂ ਬਾਹਰ ਨਿਕਲੋ ਤੇ ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਧਿਆਨ ਰੱਖਿਆ ਜਾਵੇ ਤੇ ਵੱਧ ਪਾਣੀ ਪੀਣ ਦਾ ਤੇ ਹੋਰ ਚੀਜ਼ਾਂ ਦਾ ਸਿਹਤ ਦਾ ਧਿਆਨ ਰੱਖਣ ਦੀ ਵੀ ਜਿਹੜੇ ਕਹਿ ਲਓ ਸਿਆਸੀ ਆਪਣੇ ਡਾਕਟਰ ਨੇ, ਸਿਹਤ ਮਾਹਰ ਨੇ, ਉਹਨਾਂ ਵੱਲੋਂ ਬਾਰ-ਬਾਰ ਜਿਹੜੀ ਹੈ ਉਹ ਅਪੀਲ ਕੀਤੀ ਜਾ ਰਹੀ ਹੈ। ਤੇ ਤੁਹਾਡਾ ਇਸ ਮੌਸਮ ਨੂੰ ਲੈ ਕੇ ਇੱਕ ਰਿਕਾਰਡ ਤੋੜ ਜਿਹੜੀ ਹੁਣ ਗਰਮੀ ਪੰਜਾਬ ਦੇ ਵਿੱਚ ਪੈ ਰਹੀ ਹੈ, ਉਹਨੂੰ ਲੈ ਕੇ ਕੀ ਕਾਰਨ ਨੇ ਜਿਹਦੇ ਕਰਕੇ ਇੱਕ ਇਨਸਾਨੀ ਕਹਿ ਲਓ ਜਿਹੜਾ ਇੱਕ ਵੱਡੇ ਪੱਧਰ ਤੇ ਕੀਤਾ ਜਾ ਰਿਹਾ, ਦਰਖਤਾਂ ਨੂੰ ਵੱਢਿਆ ਜਾ ਰਿਹਾ ਜਾਂ ਰਿਹਾਇਸ਼ੀ ਕਲੋਨੀਆਂ ਬਣਾਈਆਂ ਜਾ ਰਹੀਆਂ ਨੇ ਤੇ ਸੜਕਾਂ ਬਣਾਈਆਂ ਜਾ ਰਹੀਆਂ ਨੇ, ਉਹਦਾ ਵੱਡਾ ਇਫੈਕਟ ਆ। ਤੇ ਜਿਉਂ-ਜਿਉਂ ਅਸੀਂ ਮਾਡਰਨਾਈਜੇਸ਼ਨ ਜਾਂ ਟੈਕਨੋਲੋਜੀ ਨੂੰ ਦੇ ਨਾਲ ਅੱਗੇ ਵਧ ਰਹੇ ਹਾਂ ਤਾਂ ਉਹਦੇ ਕਰਕੇ ਵੀ ਜਿਹੜਾ ਇਹ ਗਰਮੀ ਦਾ ਵੱਡਾ ਪ੍ਰਭਾਵ ਆ ਜਿਹੜਾ ਉਹ ਵੇਖਣ ਨੂੰ ਮਿਲ ਸਕਦਾ। ਸੁਖਵਿੰਦਰ ਜੀ ਸਾਡੇ ਨਾਲ ਜੁੜ ਗਏ ਨੇ। ਸੁਖਵਿੰਦਰ ਜੀ, ਆਵਾਜ਼ ਆ ਰਹੀ ਹੈ?
ਜੀ ਜੀ ਬਿਲਕੁਲ ਚਰਨ
ਉਹ ਕੋਈ ਸੀਗਾ ਨੈਟਵਰਕ ਦਾ ਇਸ਼ੂ, ਤੁਹਾਡੀ ਆਵਾਜ਼ ਆ ਜਿਹੜੀ ਉਹ ਕੱਟੀ ਜਾ ਰਹੀ ਸੀ। ਹਾਂਜੀ, ਤੁਸੀਂ ਗੱਲ ਕੰਪਲੀਟ ਕਰੋ ਆਪਣੀ।
ਚਰਨ ਦੇਖੋ, ਗਰਮੀ ਜਿਸ ਤਰੀਕੇ ਦੇ ਨਾਲ ਇਸ ਵਾਰ ਪਈ ਹੈ ਤਾਂ ਮੈਨੂੰ ਲੱਗਦਾ ਉਹ ਪਹਿਲਾਂ ਨਾਲੋਂ ਕਿਤੇ ਨਾ ਕਿਤੇ ਐਡਵਾਂਸ ਜਿਹੜਾ, ਹਾਲਾਂਕਿ ਲੇਟ ਸ਼ੁਰੂ ਹੋਈ ਹੈ, ਪਰ ਜਿਹੜੀ ਲੈਵਲ ਜਿਹੜਾ ਗਰਮੀ ਦਾ ਵਧਿਆ ਉਹ ਥੋੜਾ ਐਡਵਾਂਸ ਹੋ ਚੁੱਕਿਆ ਔਰ ਇਹਦੇ ਨਾਲ ਕੀ ਆਮ ਜਨਜੀਵਨ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਗਿਆ।
ਜੀ
ਤੁਸੀਂ ਦਸ ਵਜੇ ਦਾ ਸਮਾਂ, ਜੇ ਤੁਸੀਂ ਹੁਣੇ ਸੜਕਾਂ ਦੇ ਉੱਤੇ ਜਾ ਕੇ ਦੇਖੋਗੇ ਤਾਂ ਤੁਹਾਨੂੰ ਬਾਜ਼ਾਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਈਵਨ ਪਿੰਡਾਂ ਦੇ ਵਿੱਚ ਵੀ ਇੱਕ ਸੰਨਾਟਾ ਮਹਿਸੂਸ ਹੋਵੇਗਾ ਕਿ ਲੋਕ ਜਿਹੜੇ ਨੇ ਉਹ ਜਲਦੀ ਸਵਖਤੇ ਉੱਠ ਕੇ ਜਲਦੀ ਆਪਣੇ ਕੰਮ ਕਾਰ ਨਿਬੇੜ ਕੇ ਜਲਦੀ ਘਰਾਂ ਦੇ ਵਿੱਚ ਰੁਕ ਜਾਂਦੇ ਨੇ, ਤਾਂ ਜੋ ਬਾਹਰ ਦਾ ਕੋਈ ਕੰਮ ਜਿਹੜਾ ਉਹ ਉਹ ਦੁਪਹਿਰ ਦੇ ਸਮੇਂ ਘੱਟੋ ਘੱਟ ਨਾ ਨਾ ਕੀਤਾ ਜਾਵੇ।
ਜੀ ਜੀ
ਤਾਂ ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਗਈਆਂ ਨੇ, ਬੜੀ ਮੈਨੂੰ ਲੱਗਦਾ ਚੰਗਾ ਕਦਮ ਪੰਜਾਬ ਸਰਕਾਰ ਦੇ ਵੱਲੋਂ ਚੁੱਕਿਆ ਗਿਆ, ਕਿਉਂਕਿ ਛੋਟੇ ਛੋਟੇ ਬੱਚੇ ਨੇ ਔਰ ਗਰਮੀ ਦੇ ਨਾਲ ਤਰਾਹ ਤਰਾਹ ਕਰ ਰਹੇ ਸੀਗੇ ਔਰ ਬਹੁਤ ਸਾਰੇ ਹਾਦਸੇ ਦੀਆਂ ਤਸਵੀਰਾਂ ਇਸ ਵਾਰ ਚਰਨ ਆਈਆਂ, ਅੱਗਾਂ ਲਾਈਆਂ ਗਈਆਂ ਰਹਿੰਦ ਖੂੰਹਦ ਨੂੰ, ਉਹਦੇ ਕਾਰਨ ਬਹੁਤ ਸਾਰੇ ਹਾਦਸੇ ਵਾਪਰੇ।
ਜੀ
ਕਈਆਂ ਜਗ੍ਹਾ ਦੇ ਉੱਤੇ ਛੋਟੇ ਛੋਟੇ ਬੱਚੇ ਉਸ ਅੱਗ ਦੀ ਚਪੇਟ ਦੇ ਵਿੱਚ ਆਏ, ਕਈਆਂ ਜਗ੍ਹਾ ਦੇ ਉੱਤੇ ਕਣਕ ਦੇ ਭਰੇ ਟਰੱਕ ਸੜ ਗਏ ਖੜੇ ਖੜੇ, ਔਰ ਕਈਆਂ ਜਗ੍ਹਾ ਦੇ ਉੱਤੇ ਮੋਟਰਸਾਈਕਲ ਜਿਹੜੇ ਧੂੰਏਂ ਦੇ ਕਾਰਨ ਹਾਦਸੇ ਦਾ ਸ਼ਿਕਾਰ ਹੋਏ, ਕਈਆਂ ਲੋਕਾਂ ਦੀਆਂ ਜਾਨਾਂ ਗਈਆਂ। ਉਹ ਜਾਨਾਂ ਤਾਂ ਗਈਆਂ ਨੇ, ਪਰ ਉਹਦੇ ਨਾਲ ਮੈਨੂੰ ਲੱਗਦਾ ਗਰਮੀ ਜਿਹੜਾ ਟੈਂਪਰੇਚਰ ਹੈ ਉਹ ਵੀ ਉਹ ਵੀ ਕਿਤੇ ਨਾ ਕਿਤੇ ਉਹਦੇ ਵਿੱਚ ਵੀ ਇਜ਼ਾਫਾ ਉਹ ਉਹ ਜ਼ਰੂਰ ਹੋਇਆ, ਤਾਂ ਉਹ ਵੀ ਇੱਕ ਵੱਡਾ ਕਾਰਨ ਹੋ ਸਕਦਾ ਜਿਹੜੀ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਗਰਮੀ ਵਧੀ ਹੈ।
ਜੀ
ਜੀ ਚਰਨ।
ਜੀ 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 ਤੇ ਮਾਨਸੂਨ ਦਾ ਵੀ ਇੱਕ ਅਪਡੇਟ ਆਈ ਹੈ, ਕਹਿੰਦੇ ਵੀ ਪੱਚੀ ਜੂਨ ਤੱਕ, ਉੱਨੀ ਤੋਂ ਲੈ ਕੇ ਪੱਚੀ ਜੂਨ ਤੱਕ, ਹਾਲਾਂਕਿ ਦੋ ਤਿੰਨ ਦਿਨ ਉੱਪਰ ਥੱਲੇ ਹੋ ਸਕਦੇ ਨੇ, ਵੀ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਇਕੱਤੀ ਮਈ ਤੱਕ ਕੇਰਲਾ ਮਾਨਸੂਨ ਆ ਜਿਹੜਾ ਐਂਟਰ ਹੋ ਜਾਊਗਾ ਤੇ ਉਸ ਤੋਂ ਬਾਅਦ ਆ ਜਿਹੜਾ ਪੰਜਾਬ ਕਵਰ ਹੈ ਉਹ ਪੱਚੀ ਤੱਕ ਹੋ ਜਾਊਗਾ। ਤਾਂ ਸੋ ਲੋਕਾਂ ਨੂੰ ਥੋੜ੍ਹਾ ਜਿਹਾ ਸਬਰ ਕਰਨਾ ਪੈਣਾ ਤਾਂ ਰਾਹਤ ਮਿਲ ਸਕਦੀ ਹੈ। ਮਾਨਸੂਨ ਦਾ ਵੇਟ ਆ ਜਿਹੜੇ ਪੰਜਾਬੀ ਬੜੇ ਬੇਸਬਰੀ ਨਾਲ ਕਰਦੇ ਨੇ।
ਜੀ ਬਿਲਕੁਲ ਚਰਨ, ਦੇਖੋ ਸਮਾਂ ਜਿਹੜਾ ਹੈ ਉਹ ਥੋੜਾ ਜਿਹਾ ਲੰਮਾ ਮੈਨੂੰ ਲੱਗਦਾ, ਕਿਉਂਕਿ ਅੱਜ ਦੀ ਡੇਟ ਦੀ ਗੱਲ ਕੀਤੀ ਜਾਵੇ ਤਾਂ ਅੱਜ ਹੀ ਚੁਤਾਲੀ ਪੰਤਾਲੀ ਡਿਗਰੀ ਤੱਕ, ਅੜਤਾਲੀ ਡਿਗਰੀ ਤੱਕ ਟੈਂਪਰੇਚਰ ਦੱਸਿਆ ਗਿਆ, ਔਰ ਲਗਭਗ ਮੈਨੂੰ ਲੱਗਦਾ ਇੱਕ ਮਹੀਨਾ ਅਜੇ ਉੱਨੀ ਤਰੀਕ ਤੱਕ ਵੀਹ ਪੱਚੀ ਦਿਨ ਹੈਗੇ ਨੇ ਪਏ ਨੇ ਉਸ ਤੱਕ ਮੌਨਸੂਨ ਤੱਕ ਪਹੁੰਚਣ ਨੂੰ।
ਜੀ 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 ਹੈਗੇ ਨੇ।
ਤਾਂ ਅਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਦੇ ਵਿੱਚ ਗਰਮੀ ਜਿਹੜੀ ਹੈ ਉਹ ਪਹਿਲਾਂ ਹੀ ਸਿਖਰ ਦੇ ਉੱਤੇ, ਤੇ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਮੈਨੂੰ ਲੱਗਦਾ ਉਹ ਹੁਣ ਬੜਾ ਜ਼ਰੂਰੀ ਆਮ ਲੋਕਾਂ ਨੂੰ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਪਊਗਾ ਕਿ ਅਸੀਂ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਘੱਟੋ ਘੱਟ ਸਮੇਂ ਨੂੰ ਦੇਖ ਲਈਏ, ਧਿਆਨ ਦੇ ਵਿੱਚ ਰੱਖ ਲਈਏ ਵੀ ਕਿਹੜੇ ਸਮੇਂ ਅਸੀਂ ਜਾ ਕੇ ਕੋਈ ਕੰਮਕਾਰ ਆਪਣਾ ਜ਼ਰੂਰੀ ਕਰਨਾ। ਹਾਲਾਂਕਿ ਬਹੁਤ ਸਾਰੇ ਜ਼ਰੂਰੀ ਕੰਮ ਨੇ ਜਿਹੜੇ ਵਰਕਿੰਗ ਜਿਹੜਾ ਟਾਈਮ ਹੁੰਦਾ ਹੈ, ਦਫ਼ਤਰੀ ਟਾਈਮ ਹੁੰਦਾ, ਉਹਦੇ ਵਿੱਚ ਜਾ ਕੇ ਕਰਨੇ ਪੈਂਦੇ ਨੇ, ਪਰ ਉਹ ਉਹ ਹਾਲਾਤਾਂ ਨੂੰ ਆਪਾਂ ਨੂੰ ਥੋੜਾ ਜਿਹਾ ਨਜਿੱਠਣ ਦੇ ਲਈ ਥੋੜੇ ਜਿਹੇ ਤਿਆਰ ਜ਼ਰੂਰ ਮੈਨੂੰ ਲੱਗਦਾ ਰਹਿਣ ਦੀ ਲੋੜ ਹੈਗੀ ਹੈ, ਕਿਉਂਕਿ ਅਜੇ ਤੱਕ ਵੀਹ ਤੋਂ ਪੱਚੀ ਦਿਨਾਂ ਦਾ ਸਮਾਂ। ਦੂਸਰੇ ਪਾਸੇ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਵੀ ਪ੍ਰਚਾਰ ਸਿਖਰਾਂ ਦੇ ਉੱਤੇ ਆ, ਲੀਡਰ ਬਾਰਾਂ ਵਜੇ, ਇੱਕ ਵਜੇ, ਦੋ ਵਜੇ, ਤਿੰਨ ਵਜੇ ਨੁੱਕੜ ਮੀਟਿੰਗਾਂ ਜਿਹੜੀਆਂ ਪਿੰਡਾਂ ਦੇ ਵਿੱਚ ਕਰ ਰਹੇ ਨੇ।
ਜੀ ਜੀ ਜੀ
ਤਾਂ ਉਹ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਗਰਮੀ ਦੇ ਨਾਲ ਕਿਵੇਂ ਨਜਿੱਠਣਾ, ਵੱਧ ਤੋਂ ਵੱਧ ਲੋਕਾਂ ਨੂੰ ਪਾਣੀ ਪੀਣ ਦੀ ਲੋੜ ਹੈ, ਓ ਆਰ ਐਸ ਘੋਲ ਦੇ ਲੋਕ ਸੇਵਨ ਕਰਨ, ਨਿੰਬੂ ਪਾਣੀ ਵਗੈਰਾ ਲੋਕ ਪੀਣ, ਤਾਂ ਰਾਹਤ ਜਿਹੜੀ ਹੈ ਖੁਦ ਆਪਣਾ ਇੰਤਜ਼ਾਮ ਕਰਨਾ ਪਊਗਾ ਜਦੋਂ ਤੱਕ ਜਿਹੜਾ ਮੌਨਸੂਨ ਜਿਹੜੀ ਹੈ ਪੰਜਾਬ ਦੇ ਵਿੱਚ ਦਸਤਕ ਨਹੀਂ ਦਿੰਦੀਆਂ। ਜੀ ਚਰਨ।
ਜੀ ਬਿਲਕੁਲ। ਦੇਖਿਆ ਜੇ ਪਿਛਲੇ ਆਪਾਂ ਸੀਜ਼ਨ ਦੀ ਗੱਲ ਕਰੀਏ, ਪਿਛਲੀ ਗਰਮੀਆਂ ਦੀ ਗੱਲ ਕਰੀਏ ਤਾਂ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਇੱਕ ਫੈਸਲਾ ਲਿਆ ਗਿਆ ਸੀ, ਸਾਢੇ ਸੱਤ ਤੋਂ ਦੋ ਵਜੇ ਤੱਕ ਜਿਹੜੀ ਆਫਿਸ ਟਾਈਮਿੰਗ ਕਰ ਦਿੱਤੀ ਗਈ ਸੀ। ਜਿਵੇਂ ਇਸ ਵਾਰ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਬੱਚਿਆਂ ਨੂੰ, ਲੱਗਦਾ ਵੀ ਇਸ ਵਾਰ ਵੀ ਜਿਹੜੇ ਆਫਿਸ ਆਫਿਸ ਟਾਈਮਿੰਗਸ ਨੇ ਉਹਦੇ ਵਿੱਚ ਤਬਦੀਲੀ ਕੀਤੀ ਜਾ ਸਕਦੀ ਹੈ?
ਦੇਖੋ ਦੇਖੋ ਚਰਨ, ਕੱਲ ਵੀ ਜਦੋਂ ਸਕੂਲਾਂ ਨੂੰ ਲੈ ਕੇ ਫੈਸਲਾ ਆਇਆ ਤਾਂ ਬੜਾ ਇਮੀਡੀਏਟ ਫੈਸਲਾ ਸਰਕਾਰ ਨੇ ਤੁਰੰਤ ਲੈ ਲਿਆ, ਜਦੋਂ ਟੈਂਪਰੇਚਰ ਬਿਲਕੁਲ ਸਿਖਰ ਦੇ ਉੱਤੇ ਹੈ।
ਜੀ ਜੀ
ਤਾਂ ਪਹਿਲਾਂ ਸਰਕਾਰ ਇਸ ਗੱਲ ਦਾ ਤਜਰਬਾ ਕਰ ਚੁੱਕੀ ਹੈ, ਸਰਕਾਰ ਦੇ ਲਈ ਅਜਿਹਾ ਫੈਸਲਾ ਲੈਣਾ ਮੈਨੂੰ ਲੱਗਦਾ ਨਾ ਤਾਂ ਕੋਈ ਨਵੀਂ ਚੀਜ਼ ਹੈ, ਨਾ ਕੋਈ ਇਹਦੇ ਵਿੱਚ ਕੋਈ ਟੈਕਨੀਕਲ ਇਸ਼ੂ ਆਉਣ ਵਾਲਾ ਹੈਗਾ, ਤੇ ਨਾ ਹੀ ਕਿਸੇ ਚੀਜ਼ ਨੂੰ ਸੋਚਣ ਦੀ ਲੋੜ ਹੈ।
ਹਾਂਜੀ ਹਾਂਜੀ
ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਸ਼ਾਇਦ ਪੰਜਾਬ ਸਰਕਾਰ ਅਜਿਹਾ ਇੱਕ ਵਾਰ ਫਿਰ ਫੈਸਲਾ ਲੈ ਸਕਦੀ ਹੈ, ਤਾਂ ਜੋ ਲੋਕ ਨੇ ਜਿਹੜੇ ਉਹ ਠੰਡੇ ਠੰਡੇ ਜਿਹੜਾ ਇਸ ਵਕਤ ਆਪਣੇ ਕੰਮ ਕਾਰ ਨਿਬੇੜ ਕੇ ਉਹ ਵਾਪਸ ਘਰਾਂ ਦੇ ਵਿੱਚ ਜਾ ਸਕਣ। ਔਰ ਵੱਡੀ ਗੱਲ ਹੈ ਕਿ ਜਦੋਂ ਦਫ਼ਤਰਾਂ ਦੇ ਵਿੱਚ ਬੰਦ ਹੋਊਗੀ ਬਿਜਲੀ, ਕਿਉਂਕਿ ਬਿਜਲੀ ਦੀ ਡਿਮਾਂਡ ਜਿਹੜੀ ਵੱਧਦੀ ਹੈ, ਦਫ਼ਤਰਾਂ ਦੇ ਵਿੱਚੋਂ ਏਸੀ ਬੰਦ ਹੋਣਗੇ, ਪੱਖੇ ਬੰਦ ਹੋਣਗੇ, ਤਾਂ ਉਹਦੀ ਸਪਲਾਈ ਜਿਹੜੀ ਹੈ ਉਹ ਆਮ ਘਰਾਂ ਦੇ ਵਿੱਚ ਜਿਹੜੀ ਹੈ ਉਹ ਜਾਏਗੀ।
ਜੀ
ਔਰ ਇਹਦੇ ਨਾਲ ਹੀ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਤਾਂ ਉਹਦੇ ਵਾਸਤੇ ਵੀ ਬਿਜਲੀ ਦੀ ਸੇਵਿੰਗ ਜਿਹੜੀ ਹੈ, ਜੇ ਦੋ ਵਜੇ ਤੋਂ ਲੈ ਕੇ ਅਗਲੇ ਪੰਦਰਾਂ ਸੋਲਾਂ ਘੰਟੇ ਜੇ ਬੱਤੀ ਬੰਦ ਰਹੂਗੀ ਦਫ਼ਤਰਾਂ 'ਚ, ਤਾਂ ਸੁਭਾਵਿਕ ਤੌਰ ਦੇ ਉੱਤੇ ਬਿਜਲੀ ਬਚੇਗੀ ਤੇ ਉਹੀ ਫਿਰ ਝੋਨੇ ਵਾਲੇ ਪਾਸੇ ਵੀ ਡਿਵਾਈਡ ਕਰਨੀ ਆ, ਉਹੀ ਫਿਰ ਘਰਾਂ ਦੀ ਸਪਲਾਈ ਵੀ ਜਿਹੜੀ ਦੇਣੀ ਹੈ। ਤਾਂ ਇਹ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਹੈਗੀਆਂ ਨੇ। ਇੱਕ ਤਾਂ ਬਿਜਲੀ ਦੀ ਖਪਤ ਨੂੰ ਘਟਾਉਣ ਦੇ ਲਈ ਪੰਜਾਬ ਸਰਕਾਰ ਇਹ ਜਿਹਾ ਫੈਸਲਾ ਲੈ ਸਕਦਾ।
ਜੀ
ਦੂਸਰਾ ਸਭ ਤੋਂ ਵੱਡਾ ਜਿਹੜਾ ਹੈ ਕਿ ਗਰਮੀ ਤੋਂ ਲੋਕਾਂ ਨੂੰ ਰਾਹਤ ਦੇਣ ਦੇ ਲਈ ਕਿ ਲੋਕ ਜਿਹੜੇ ਨੇ ਉਹ ਸਮੇਂ ਸਿਰ ਆਪਣੇ ਕੰਮ ਨਿਬੇੜ ਕੇ ਆਪਣੇ ਘਰਾਂ ਨੂੰ ਵਾਪਸ ਚਲੇ ਜਾਣ। ਤਾਂ ਇਹ ਫੈਸਲਾ ਸਰਕਾਰ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਲੈ ਸਕਦੀ ਹੈ। ਜੀ ਸਰ।
ਜੀ ਜੀ ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ। ਸੋ ਸਾਡੇ ਨਾਲ ਰਣਦੀਪ ਪਟਿਆਲਾ ਤੋਂ ਉਹ ਵੀ ਜੁੜ ਚੁੱਕੇ ਨੇ, ਇੱਕ ਵਾਰ ਗੱਲਬਾਤ ਕਰਾਂਗੇ। ਰਣਦੀਪ ਜੀ, ਆਵਾਜ਼ ਆ ਰਹੀ ਹੈ? ਆਵਾਜ਼ ਆ ਰਹੀ ਹੈ ਰਣਦੀਪ ਜੀ? ਇਹ ਕੋਈ ਟੈਕਨੀਕਲ ਇਸ਼ੂ ਹੋਣ ਦੇ ਨਾਤੇ ਜਿਹੜੀ ਆਵਾਜ਼ ਹੈ ਉਹ ਨਹੀਂ ਆ ਰਹੀ। ਚਲੋ ਆਪਾਂ ਦਰਸ਼ਕਾਂ ਦੇ ਨਾਲ ਜਾਣਕਾਰੀ ਹੈ ਸਾਂਝੀ ਕਰ ਦਿੱਤੀ ਹੈ ਵੀ ਮੌਨਸੂਨ ਦੇ ਵਿੱਚ ਹਜੇ ਵੀਹ ਪੱਚੀ ਦਿਨ ਦਾ ਸਮਾਂ ਜਿਹੜਾ ਉਹ ਪਿਆ, ਪਰ ਜਲਦ ਹੀ ਜਿਹੜੀ ਰਾਹਤ ਹੈ ਉਹ ਮਿਲ ਸਕਦੀ ਹੈ। ਤੇ ਲੋਕਾਂ ਨੂੰ ਫਿਰ ਦੁਬਾਰਾ ਤੋਂ ਅਪੀਲ ਕਰਾਂਗੇ ਵੀ ਹਲਕੇ ਰੰਗ ਦੇ ਕੱਪੜੇ ਤੇ ਛਾਤਾ ਲੈ ਕੇ, ਕੋਈ ਅੰਬਰੇਲਾ ਲੈ ਕੇ ਜਾਂ ਤੁਸੀਂ ਆਪਣਾ ਮੂੰਹ ਸਿਰ ਢੱਕ ਕੇ ਜਾਓ ਤੇ ਅਵੋਇਡ ਕਰੋ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ, ਜਦੋਂ ਗਰਮੀ ਪੂਰੀ ਐਨ ਸਿਖਰਾਂ ਤੇ ਹੁੰਦੀ ਹੈ, ਤੱਤੀ ਗਰਮ ਲੋ ਆ ਜਿਹੜੀ ਉਹ ਵਗਦੀ ਆ, ਉਹਦੇ 'ਚ ਨਾ ਨਿਕਲੋ ਤੇ ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਦਾ ਧਿਆਨ ਰੱਖੋ। ਵੱਧ ਪਾਣੀ ਪੀਓ, ਨਿੰਬੂ ਪਾਣੀ ਪੀਓ ਤੇ ਆਪਣੇ ਬ੍ਰੇਕਫਾਸਟ ਦੇ ਵਿੱਚ ਜਾਂ ਲੰਚ ਡਿਨਰ ਦੇ ਵਿੱਚ ਸੈਲਡ ਦੀ ਜਿਹੜੀ ਮਾਤਰਾ ਉਹਨੂੰ ਵਧਾਓ ਤਾਂ ਜੋ ਇਸ ਗਰਮੀ ਤੋਂ, ਭਿਆਨਕ ਗਰਮੀ ਤੋਂ ਬਚਿਆ ਜਾ ਸਕੇ। ਸੋ ਤੁਹਾਡੀ ਕੀ ਰਾਏ ਹੈ ਇਸ ਪੂਰੀ ਪੂਰੇ ਮੌਸਮ ਅਪਡੇਟ ਨੂੰ ਲੈ ਕੇ? ਤੁਹਾਨੂੰ ਜਾਣਕਾਰੀ ਦਿੱਤੀ ਹੈ, ਮਾਨਸੂਨ ਦੀ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਸੀਂ ਕਮੈਂਟਾਂ ਦੇ ਜ਼ਰੀਏ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ।